Door Jayen Naa.
ਨੀ ਆ ਕੀ ਕਰੀ ਜਾਨੀ ਆ? ਅਕਲ ਨਹੀਂ ਤੈਨੂੰ ਭੋਰਾ ਵੀ? ਚੱਲ ਅੰਦਰ ਚੱਲ।
ਪਾਵਾ ਲੋਹੇ ਦਾ ਥੋੜੀ ਹੁੰਦਾ, ਲੱਕੜ ਦਾ ਹੁੰਦਾ ਹੈ। ਬੇਬੇ ਗੰਦੀ ਜੀ ਮੈਨੂੰ ਬਾਹਰ ਖੇਡਣ ਵੀ ਨਹੀਂ ਦਿੰਦੀ, ਮੈਂ ਤਾਂ ਬਾਹਰ ਖੇਡੂ।
ਤੂੰ ਚੁੱਪ ਕਰਦੀ ਕਿ ਨਹੀਂ? ਖੇਡਣਾ ਨੇ ਬਾਹਰ ਨਾ। ਐਡੀ ਵੱਡੀ ਹੋ ਗਈ, ਮੁੰਡਿਆਂ ਨਾਲ ਦਹਾਕੇ ਮਾਰਦੀ ਚੰਗੀ ਲੱਗਦੀ ਆ ਤੂੰ?
ਕਿਉਂ, ਮੁੰਡਿਆਂ ਨਾਲ ਕਿਉਂ ਨਹੀਂ ਖੇਡ ਸਕਦੀ? ਉਹ ਮੇਰੇ ਵੀਰੇ ਨੇ, ਨਾਲੇ ਮੈਨੂੰ ਮਾਰਦੇ ਵੀ ਨਹੀਂ ਹੈਗੇ। ਤੂੰ ਤਾਂ ਮਾਰਦੀ ਐ ਬੇਬੇ, ਤੂੰ ਤੂੰ ਤਾਂ ਗੰਦੀ ਐ।
ਤੂੰ ਅੰਦਰ ਜਾਣਾ ਕਿ ਨਹੀਂ? ਚਪੇੜ ਜੀ ਲਾਵਾਂ ਤੇਰੇ। ਲੈ, ਹੋਰ ਸਿਆਪਾ ਪਤਾ ਨਹੀਂ ਕਿਹੜਾ ਆ ਗਿਆ। ਹੰ।
ਸਤਿ ਸ਼੍ਰੀ ਅਕਾਲ। ਮੈਂ ਅੰਦਰ ਆ ਜਾ?
ਆ ਜਾ ਛੋਟੀਏ, ਆ ਜਾ, ਤੇਰਾ ਹੀ ਘਰ ਆ। ਆ ਜਾ ਲੰਘਿਆ, ਆ ਜਾ ਆ ਜਾ, ਕਿੰਨੇ ਸਾਲਾਂ ਬਾਅਦ ਆਈ ਆ ਤੂੰ। ਆ ਜਾ ਛੋਟੀਏ, ਲੰਘਿਆ। ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਵੀ ਤੂੰ ਅੱਜ ਸਾਡੇ ਘਰੇ। ਮੈਂ ਕਿਹਾ ਜੀ ਛੋਟੀ ਆਈ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਨਰਦੇਵ ਕੌਰੇ, ਅੱਜ ਕਿਵੇਂ ਰਸਤਾ ਭੁੱਲ ਗਈ?
ਕਾਹਨੂੰ ਜੀ, ਸੁੱਖੀ ਨੂੰ ਨਹੀਂ ਭੇਜਿਆ ਸੀ ਛੋਟੀ ਨੇ ਆਪਣੇ ਘਰੇ? ਮੈਂ ਤਾਂ ਉਦੋਂ ਹੀ ਸਮਝ ਗਈ ਸੀਗੀ ਬਈ ਛੋਟੀ ਵੀ ਹੁਣ ਮਗਰ ਹੀ ਆਈ। ਲੈ ਆਹ ਦੇਖ ਲੋ, ਆ ਗਈ। ਚਲੋ ਆ ਜਾ ਅੰਦਰ।
ਨਹੀਂ, ਮੈਂ ਅੰਦਰ ਬੈਠਣ ਨਹੀਂ ਆਈ। ਨਾਲੇ ਸੁੱਖੀ ਨੂੰ ਮੈਂ ਨਹੀਂ ਸੀ ਭੇਜਿਆ, ਉਹ ਆਪ ਹੀ ਆਇਆ ਸੀ।
ਉਹ ਚਲੋ, ਤੂੰ ਨਹੀਂ ਭੇਜਿਆ, ਉਹ ਆਪਣੇ ਆਪ ਹੀ ਆ ਗਿਆ। ਬਈ ਬੰਦੇ ਦੀਆਂ ਜੜਾਂ ਹੀ ਬੁਲਾ ਕੇ ਲਿਆਉਂਦੀਆਂ ਨੇ, ਖਿੱਚ ਤਾਂ ਪੈਣੀ ਹੋਈ।
ਜੇ ਜੜ੍ਹਾਂ ਕੋਈ ਵੱਢ ਹੀ ਦੇਵੇ ਤਾਂ ਖਿੱਚ ਕਿਵੇਂ ਪੈ ਸਕਦੀ ਹੈ?
ਹਾਏ ਨੀ ਮੈਂ ਮਰ ਜਾਂ ਛੋਟੀਏ, ਭਲਾ ਕਿਹਦੀ ਮਜਾਲ ਆ ਵੀ ਤੇਰੀਆਂ ਜੜਾਂ ਵੱਢ ਦੇ ਕੋਈ? ਹੈਂ ਜੀ?
ਤੂੰ ਚੁੱਪ ਕਰ ਨਛੱਤਰ ਕੌਰੇ, ਮੈਨੂੰ ਗੱਲ ਕਰਨ ਦੇ। ਸਿੱਧੀ ਸਿੱਧੀ ਗੱਲ ਕਰਨ ਦੇ ਨਰਦੇਵ ਕੌਰੇ, ਆ ਬੁਝਾਰਤਾਂ ਪਾਉਣ ਦੀ ਲੋੜ ਨਹੀਂ।
ਵੀਰ ਜੀ, ਮੈਂ ਵੀ ਇੱਥੇ ਬੁਝਾਰਤਾਂ ਪਾਉਣ ਨਹੀਂ ਆਈ। ਮੈਨੂੰ ਸਿੱਧਾ ਸਿੱਧਾ ਜਵਾਬ ਚਾਹੀਦਾ ਹੈ ਕਿ ਮੇਰੇ ਪੁੱਤ ਦਾ ਜੋ ਹੱਕ ਬਣਦਾ ਹੈ ਤੁਸੀਂ ਮੈਨੂੰ ਦਿਓਗੇ ਜਾਂ ਨਹੀਂ?
ਹਾਏ ਹਾਏ ਮੈਂ ਮਰ ਜਾਂ ਛੋਟੀਏ, ਭਲਾ ਤੇਰਾ ਕਿਹੜਾ ਅਸੀਂ ਹੱਕ ਦੱਬ ਲਿਆ? ਬਈ ਜਿਹੋ ਜਿਹਾ ਤੇਰਾ ਮੁੰਡਾ ਉਹੋ ਜਿਹਾ ਮੇਰਾ ਮੁੰਡਾ। ਅਸੀਂ ਤਾਂ ਕਿਹਾ ਸੀ ਬਈ ਅੱਧਾ ਕਿੱਲਾ ਲੈ ਲਓ, ਕੋਠੀ ਪਾ ਦਿੰਨੇ ਆ, ਬਈ ਦਾਣੇ ਸੁੱਟ ਦਿਆਂਗੇ, ਘਰ ਦੇ ਹੈਗੇ ਆ। ਨਾ ਤੁਸੀਂ ਕੁਝ ਬੋਲਦੇ ਕਾਹਤੋਂ ਨਹੀਂ? ਬੋਲੋ।
ਵੀਰ ਜੀ, ਤੁਸੀਂ ਵੀ ਬੋਲੋ।
ਤੂੰ ਮੇਰੀ ਛੋਟੀ ਭਰਜਾਈ ਹੈ ਦਲੀਪ ਕੌਰੇ। ਜੇ ਇਹੀ ਗੱਲ ਕਿਸੇ ਹੋਰ ਨੇ ਕਹੀ ਹੁੰਦੀ ਨਾ, ਮੈਨੂੰ ਫਿਰਨੀ ਤੋਂ ਬਾਹਰ ਸੁੱਟ ਦਿੰਦਾ। ਸ਼ਾਇਦ ਤੂੰ ਭੁੱਲ ਗਈ, ਤੇਰੇ ਨਾਲ ਜ਼ਮੀਨ ਦਾ ਪੂਰਾ ਹਿਸਾਬ ਕਿਤਾਬ ਹੋ ਗਿਆ ਸੀ। ਜੇ ਤੈਨੂੰ ਪੈਸੇ ਦੀ ਲੋੜ ਹੈ ਤਾਂ ਦੱਸ, ਮੈਂ ਜੇ ਜਿਉਂਦਾ।
ਮੈਂ ਭੀਖ ਮੰਗਣ ਨਹੀਂ ਆਈ ਇੱਥੇ, ਆਪਣਾ ਹੱਕ ਲੈਣ ਆਈ ਹਾਂ। ਮੇਰੇ ਸੁੱਖੀ ਦੀ ਜ਼ਮੀਨ।
ਮੇਰੇ ਸੁੱਖੀ ਵੀਰੇ ਦੀ ਜ਼ਮੀਨ? ਤੂੰ ਕੌਣ ਹੈ? ਸੁੱਖੀ ਵੀਰਾ ਕਿੱਥੇ ਹੈ?
ਪੁੱਤ, ਮੈਂ ਤੇਰੇ ਸੁੱਖੀ ਵੀਰੇ ਦੀ ਮਾਂ, ਤੇਰੀ ਚਾਚੀ।
ਪਾਪਾ, ਦੇ ਦੋ ਨਾ ਜ਼ਮੀਨ। ਚਾਚੀ ਕਿੰਨੀ ਚੰਗੀ ਹੈ ਨਾ।
ਤੂੰ ਚੁੱਪ ਕਰ, ਪਾਗਲ ਕਿਸੇ ਥਾਂ ਦੀ।
ਤੂੰ ਚੁੱਪ ਕਰ, ਤੂੰ ਪਾਗਲ।
ਨੀ ਤੂੰ ਚੁੱਪ ਕਰ ਜਾ, ਕਿਵੇਂ ਬੋਲਦੀ ਆ ਕਰਮਾ ਸੜੀ।
ਇਹਨੂੰ ਕਿਉਂ ਝਿੜਕਦੇ ਹੋ? ਇਹਦੇ ਬੋਲ ਕਿੰਨੇ ਸੱਚੇ ਨੇ। ਇਹਦੇ ਵਿੱਚ ਤਾਂ ਦਰਵੇਸ਼ ਵਸਦਾ ਹੈ।
ਠੀਕ ਹੈ ਠੀਕ ਹੈ, ਤੂੰ ਸਾਨੂੰ ਮੱਤਾਂ ਨਾ ਦੇ। ਤੂੰ ਸਾਡੇ ਘਰ ਹੀ ਹੈ, ਜੀ ਆਇਆਂ ਨੂੰ, ਰੋਟੀ ਪਾਣੀ ਛਕ। ਸੌ ਗੱਲ ਦੀ ਇੱਕ ਗੱਲ, ਜ਼ਮੀਨ ਭੁੱਲ ਜਾ।
ਕਿਵੇਂ ਭੁੱਲ ਜਾਵਾਂ? ਉਦੋਂ ਤਾਂ ਤੂੰ ਮੇਰੇ ਤੋਂ ਡਰਾ ਧਮਕਾ ਕੇ ਕਾਗਜ਼ ਲੈ ਲਏ ਸੀ, ਫਿਰ ਪਤਾ ਨਹੀਂ ਪਟਵਾਰੀ ਨਾਲ ਮਿਲ ਕੇ ਕੀ ਕੀ ਕੀਤਾ।
ਨੀ ਫੇਰ ਤਾਂ ਤੈਨੂੰ ਸਾਰਾ ਕੁਝ ਯਾਦ ਹੈ। ਮੈਂ ਤਾਂ ਸੋਚਿਆ ਸੀ ਵੀ ਸਾਰਾ ਕੁਝ ਭੁੱਲੀ ਬੈਠੀ ਹੋਣੀ ਆ। ਨਾ ਜੇ ਤੈਨੂੰ ਸਾਰਾ ਕੁਝ ਯਾਦ ਆ, ਫਿਰ ਜ਼ਮੀਨ ਕਿਉਂ ਮੰਗਦੀ ਆ?
ਸ਼ਾਇਦ ਤੂੰ ਮੇਰੀ ਗੱਲ ਭੁੱਲ ਗਈ ਹੈ। ਮੈਨੂੰ ਲੱਗਦਾ ਹੈ ਤੈਨੂੰ ਆਪਣੇ ਪੁੱਤ ਨਾਲ ਮੋਹ ਨਹੀਂ ਰਿਹਾ।
ਮੇਰੀ ਇੱਕ ਗੱਲ ਸੁਣ ਲੈ ਨਰਿੰਦਰ ਸਿਆਂ, ਮੈਨੂੰ ਅੱਜ ਵੀ ਆਪਣੇ ਪੁੱਤਰ ਨਾਲ ਉਨਾ ਹੀ ਮੋਹ ਹੈ ਜਿੰਨਾ ਉਦੋਂ ਸੀ। ਉਦੋਂ ਮੈਂ ਤੇਰੇ ਤੋਂ ਡਰ ਗਈ ਸੀ, ਪਰ ਅੱਜ ਅੱਜ ਮੈਂ ਤੇਰੇ ਤੋਂ ਡਰਦੀ ਨਹੀਂ।
ਹਾਏ ਹਾਏ, ਮੈਂ ਮਰ ਜਾਂ ਜੀ, ਆਹ ਤਾਂ ਤੁਹਾਡਾ ਨਾਂ ਲਈ ਜਾਂਦੀ ਆ, ਕੁਛ ਤਾਂ ਬੋਲੋ।
ਗੱਲ-ਗੱਲ ਵਿੱਚ ਮਰਨ ਦੀਆਂ ਦੁਆਵਾਂ ਮੰਗਦੀ ਰਹਿੰਦੀ ਹੈ। ਤੁਹਾਡੇ ਵਰਗਿਆਂ ਦੀ ਤਾਂ ਰੱਬ ਨੂੰ ਵੀ ਲੋੜ ਨਹੀਂ।
ਜਾਨੀ ਆ ਕਿ ਧੱਕੇ ਮਾਰ ਕੇ ਬਾਹਰ ਕੱਢਾਂ?
ਇਹ ਵੀ ਚਾਅ ਪੂਰਾ ਕਰਕੇ ਦੇਖ ਹੀ ਲੈ ਨਰਿੰਦਰ ਸਿਆਂ। ਹੁਣ ਕੰਨ ਖੋਲ ਕੇ ਮੇਰੀ ਗੱਲ ਸੁਣ ਲੈ। ਮੇਰੇ ਕੋਲ ਕਾਗਜ਼ਾਂ ਦੀਆਂ ਦੋ ਕਾਪੀਆਂ ਨੇ ਤੇ ਦੂਜੀ ਅਸਲ ਕਾਪੀ ਮੇਰੇ ਕੋਲ ਹੈ। ਤੇਰਾ ਭਰਾ ਮੇਰੇ ਨਾਲੋਂ ਵੱਧ ਤੈਨੂੰ ਜਾਣਦਾ ਸੀ, ਇਸੇ ਕਰਕੇ ਉਸਨੇ ਕਾਗਜ਼ਾਂ ਦੀਆਂ ਦੋ ਕਾਪੀਆਂ ਬਣਵਾ ਕੇ ਰੱਖੀਆਂ ਸਨ।
ਬਕਵਾਸ ਨਾ ਕਰ, ਐਵੇਂ ਝੂਠ ਬੋਲੀ ਜਾਂਦੀ ਐ। ਮੈਂ ਕਿਵੇਂ ਯਕੀਨ ਕਰ ਲਾਂ ਵੀ ਕਾਗਜ਼ਾਂ ਦੀ ਨਕਲ ਤੇਰੇ ਕੋਲ ਐ?
ਨਾ ਜੇ ਤੇਰੇ ਕੋਲ ਨਕਲ ਹੈਗੀ ਸੀ, ਫਿਰ ਇੰਨੇ ਸਾਲਾਂ ਦੀ ਚੁੱਪ ਕੇ ਬੈਠੀ ਰਹੀ।
ਮੈਨੂੰ ਆਪਣੇ ਪੁੱਤਰ ਦਾ ਫਿਕਰ ਸੀ। ਮੈਨੂੰ ਲੱਗਦਾ ਸੀ ਕਿਤੇ ਜ਼ਮੀਨ ਦੇ ਲਾਲਚ ਵਿੱਚ ਤੁਸੀਂ ਉਸ ਨੂੰ ਕੋਈ ਨੁਕਸਾਨ ਨਾ ਪਹੁੰਚਾ ਦਿਓ।
ਤੂੰ ਕੀ ਸੋਚਦੀ ਐ, ਅਸੀਂ ਚੂੜੀਆਂ ਪਾਈਆਂ ਹੋਈਆਂ? ਉਦੋਂ ਨਰਿੰਦਰ ਸਿੰਘ ਕੱਲਾ ਸੀ, ਹੁਣ ਤਾਂ ਮੇਰਾ ਪੁੱਤ ਚਰਨ ਸਿੰਘ ਮੇਰੇ ਨਾਲ ਹੈ। ਨਾਲੇ ਤੂੰ ਕਿਹੜੇ ਭੁਲੇਖਿਆਂ 'ਚ ਐ?
ਨੀ ਤੇਰਾ ਪੁੱਤ ਉਹ ਸ਼ਹਿਰੀ ਆ ਤਾਂ ਉਹ ਹੁਣ ਗਾਮਾ ਪਹਿਲਵਾਨ ਬਣ ਗਿਆ।
ਮੇਰੇ ਪੁੱਤ ਤੱਕ ਪਹੁੰਚਣ ਲਈ ਤੁਹਾਨੂੰ ਪਹਿਲਾਂ ਮੈਨੂੰ ਪਾਰ ਕਰਨਾ ਪਊ, ਸਮਝੀ?
ਐਵੇਂ ਨਾ ਬੋਲੀ ਜਾ, ਮੈਂ ਕਿਵੇਂ ਮੰਨ ਲਾਂ ਵੀ ਤੇਰੇ ਕੋਲ ਕਾਗਜ਼ ਹੈ?
ਜੇ ਤੈਨੂੰ ਯਕੀਨ ਨਹੀਂ ਨਾ, ਤਾਂ ਆਹ ਫੜ ਕਾਰਡ, ਮੇਰੇ ਵਕੀਲ ਦਾ ਹੈ। ਉਹਦੇ ਕੋਲ ਜਾ ਕੇ ਕਾਗਜ਼ ਦੇਖ ਲਈ, ਉਹ ਵੀ ਅਸਲੀ।
ਚਾਚੀ ਤੂੰ ਨਾ ਜਾ, ਮੈਨੂੰ ਮਾਰਨਗੇ, ਮੈਨੂੰ ਖੇਡਣ ਵੀ ਨਹੀਂ ਦਿੰਦੇ।
ਚੱਲ ਕਰਮਾ ਸੜੀ ਨਾ ਹੋਵੇ, ਚੱਲ ਅੰਦਰ ਚੱਲ।
ਕਰਮਾ ਸੜੀ ਇਹ ਨਹੀਂ, ਤੁਸੀਂ ਹੋ।
ਬੀਬੀ ਤੂੰ ਮਰੇਂਗੀ, ਬਾਪੂ ਤੂੰ ਵੀ ਮਰੇਂਗਾ,
ਮੇਰਾ ਜੀ ਕਰਦਾ ਕੁੜੀ ਦਾ ਗਲ ਘੁੱਟ ਕੇ ਨਹਿਰ ਸੁੱਟ ਦਿਆਂ।
ਫੇਰ ਵੀ ਬਾਪੂ ਤੂੰ ਮਰੇਂਗਾ।
ਨੀ ਤੂੰ ਚੱਲ ਅੰਦਰ ਚੱਲ, ਮਰੇਂਗਾ ਨਾਲੇ ਹੋਰ ਮਰੇਂਗਾ, ਚੱਲ।
Akhiyan Toh Door Jayen Naa.